ਹਾਂਜੀ, ਅੱਜ ਆਪਾਂ ਬਹੁਤ ਹੀ ਸੋਹਣੇ ਦੁਪੱਟਾ ਸੂਟ ਲੈ ਕੇ ਆਏ ਆ। ਇਹ pure cotton rayon printed shirt ਰਹੇਗੀ 175 ਵੱਡੇ ਪਣੇ ਦੇ ਵਿੱਚ, ਨਾਲ ਬਾਟਮ ਮਿਲੇਗੀ 2.5 ਮੀਟਰ, 2.5 ਮੀਟਰ ਦੁਪੱਟਾ ਰਹੇਗਾ। ਰਿਓਨ ਬਾਟਮ ਰਹੇਗੀ, ਰਿਓਨ ਕਾਟਨ ਦੀ ਬਾਟਮ ਹੈ, ਦੁਪੱਟੇ ਤੇ ਪਾਕਿਸਤਾਨੀ ਵਰਕ ਹੋਇਆ। ਤੁਸੀਂ 899 ਵਿੱਚ ਇਹ ਸੂਟ ਬਾਈ ਕਰ ਸਕਦੇ ਹੋ। WhatsApp number mention ਆ, ਸਕਰੀਨਸ਼ਾਟ ਲੈ ਕੇ ਜੋ ਤੁਹਾਨੂੰ ਸੂਟ ਪਸੰਦ ਆਏਗਾ ਉਸ ਦਾ ਤੁਸੀਂ ਆਰਡਰ ਕਰ ਸਕਦੇ ਹੋ। ਵਿਦਆਊਟ ਲਾਈਨਿੰਗ ਸਟਿਚ ਹੋਣਗੇ। ਬਹੁਤ ਹੀ ਜ਼ਿਆਦਾ ਇਹ ਸੂਟਾਂ ਦੀ ਡਿਮਾਂਡ ਆ ਰਹੀ ਸੀ। ਇਹਦੇ ਵਿੱਚ ਆਪਾਂ ਨਿਊ ਪ੍ਰਿੰਟ ਐਡ ਕੀਤੇ ਨੇ। ਵਿਦਆਊਟ ਲਾਈਨਿੰਗ ਆਪਾਂ ਜੋ ਐਡ ਕਰਦੇ, ਸਾਰੇ ਵਿਦਆਊਟ ਲਾਈਨਿੰਗ ਸਟਿਚ ਹੁੰਦੇ ਨੇ, ਜੋ ਵੀ ਸੂਟ ਆਪਾਂ ਐਡ ਕਰਦੇ ਹਾਂ ਵੀਡੀਓ ਦੇ ਵਿੱਚ। ਨੈਕਸਟ, ਇਹ ਪਿਓਰ ਕਾਟਨ ਦਾ ਸੂਟ ਰਹੇਗਾ, ਵਿਸਕੋਸ ਕਾਟਨ ਆ, ਪਿਓਰ ਬਾਟਮ ਰਹੇਗੀ ਕਾਟਨ ਦੀ, ਬਾਟਮ ਤੇ ਵਰਕ, ਦੁਪੱਟੇ ਤੇ ਵਰਕ ਮਿਲੇਗਾ। ਤੁਸੀਂ ਇਹ 1599 ਵਿੱਚ ਘਰ ਬੈਠੇ ਸੂਟ ਬਾਈ ਕਰ ਸਕਦੇ ਹੋ। ਇਹ ਵਾਲਾ 3.5 ਮੀਟਰ ਵੱਡੇ ਪਣੇ ਦੇ ਵਿੱਚ ਸੂਟ ਰਹੇਗਾ ਪ੍ਰਿੰਟਡ। ਇਸ ਦੇ ਜੋ ਦੁਪੱਟਾ, 2.5 ਮੀਟਰ ਦੁਪੱਟੇ ਦੀ ਕੱਟ ਮਿਲੇਗੀ, ਡਿਜ਼ਾਈਨਰ ਦੁਪੱਟਾ ਰੈਡੀ ਹੋਇਆ। 799 ਵਿੱਚ ਇਹ ਵੀ ਸੂਟ ਤੁਸੀਂ ਘਰ ਬੈਠੇ ਬਾਈ ਕਰ ਸਕਦੇ ਹੋ। ਇਹ ਵੀ ਦੁਪੱਟਾ ਸੂਟ ਰਹੇਗਾ, ਵਿਦਆਊਟ ਲਾਈਨਿੰਗ ਸਟਿਚ ਹੋਣਗੇ, ਪਿਓਰ ਕਾਟਨ ਦਾ ਇਹ ਫੈਬਰਿਕ ਰਹੇਗਾ। ਮਲਮਲ ਕਾਟਨ ਸ਼ਰਟ ਪ੍ਰਿੰਟਡ, ਬਾਟਮ ਵੀ ਪ੍ਰਿੰਟ ਵਾਲੀ ਮਿਲੇਗੀ 2.5 ਮੀਟਰ, 2.5 ਮੀਟਰ ਇਸ ਦੇ ਨਾਲ ਦੁਪੱਟਾ ਤੇ 2.5 ਮੀਟਰ ਇਸ ਦੇ ਨਾਲ ਬਾਟਮ ਆ। ਇਸ ਦਾ ਪ੍ਰਾਈਸ ਰਹੇਗਾ, ਇਹ ਤੁਸੀਂ 900 ਦੇ ਵਿੱਚ ਘਰ ਬੈਠੇ ਇਹ ਸੂਟ ਬਾਈ ਕਰ ਸਕਦੇ ਹੋ। ਬਹੁਤ ਹੀ ਸੋਹਣੇ ਪ੍ਰਿੰਟ ਐਡ ਕੀਤੇ ਨੇ। ਨੈਕਸਟ, ਇਹ ਪਿਓਰ ਕਾਟਨ ਵੱਡੇ ਪਣੇ ਦੇ ਵਿੱਚ ਸ਼ਰਟ ਰਹੇਗੀ 175 ਐਂਡ ਇਸ ਦੇ ਨਾਲ ਜੋ ਬਾਟਮ ਆ ਉਹ 2 ਮੀਟਰ ਮਿਲੇਗੀ। ਬਾਟਮ ਡਿਜ਼ਾਈਨਰ ਰੈਡੀ ਕੀਤੀ ਹੋਈ ਹੈ। ਤੁਸੀਂ ਸਟ੍ਰੇਟ ਸਲਵਾਰ ਬਣਾ ਸਕਦੇ ਹੋ, ਪਲਾਜ਼ੋ ਰੈਡੀ ਕਰ ਸਕਦੇ ਹੋ, ਉਹ ਤੁਹਾਡੀ ਆਪਣੀ ਚੁਆਇਸ ਆ। 580 ਦੇ ਵਿੱਚ ਤੁਸੀਂ ਇਹ ਸੂਟ ਵਿਦਆਊਟ ਦੁਪੱਟਾ ਬਾਈ ਕਰ ਸਕਦੇ ਹੋ। ਇਹ ਪਿਓਰ ਕਾਟਨ ਦਾ ਪ੍ਰਿੰਟਡ ਸ਼ਰਟ ਰਹੇਗਾ, ਨਾਲ ਤੁਹਾਨੂੰ ਕਾਟਨ ਦਾ ਡਿਜ਼ਾਈਨਰ ਦੁਪੱਟਾ, ਕਾਟਨ ਦਾ ਪਲਾਜ਼ੋ ਮਿਲੇਗਾ। 175 ਸ਼ਰਟ, 2.5 ਮੀਟਰ ਦੁਪੱਟਾ, 2 ਮੀਟਰ ਪਲਾਜ਼ੋ, 899 ਚ ਬਾਈ ਕਰ ਸਕਦੇ ਹੋ। ਇਹ ਰਹੇਗਾ ਜੀ 3.5 ਮੀਟਰ ਦਾ ਸੂਟ, ਡਿਜੀਟਲ ਪ੍ਰਿੰਟ ਤੇ ਇਸ ਦੇ ਨਾਲ ਦੁਪੱਟਾ, 240 ਦੁਪੱਟੇ ਦੀ ਕੱਟ ਰਹੇਗੀ, ਦੁਪੱਟਾ ਡਿਜ਼ਾਈਨਰ ਰੈਡੀ ਹੋਇਆ ਤੇ ਆਲ ਓਵਰ ਸੂਟ ਰਹੇਗਾ। ਤੁਸੀਂ ਇਹ 899 ਚ ਬਾਈ ਕਰ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈ ਜੀ, ਪੇਮੈਂਟ ਐਡਵਾਂਸ ਕਰਨੀ ਪੈਂਦੀ ਹੈ। ਪਿਓਰ ਕਾਟਨ ਦਾ ਸੂਟ ਰਹੇਗਾ, ਸ਼ਰਟ 2.5 ਮੀਟਰ ਰਹੇਗੀ, ਦੁਪੱਟਾ ਇਸ ਦੇ ਨਾਲ 2.25 ਮੀਟਰ ਰਹੇਗਾ। ਤੁਸੀਂ 1090 ਚ, ਸੌਰੀ, 1099 ਵਿੱਚ ਬਾਈ ਕਰ ਸਕਦੇ ਹੋ। ਟੂ ਸਾਈਡ ਕੱਟ ਵਰਕ ਦੇ ਨਾਲ ਦੁਪੱਟਾ ਮਿਲੇਗਾ। ਵੀਡੀਓ ਨੂੰ ਤੁਸੀਂ ਐਂਡ ਤੱਕ ਵਾਚ ਕੀਤਾ, ਉਸ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। Thank you ਜੀ।